Petrol pump ਤੇ ਲੱਗੀ ਅੱਗ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ-ਬਟਾਲਾ ਰੋਡ ਦੀਆਂ ਨੇ, ਜਿੱਥੇ ਟੈਂਕਰ ਡਰਾਈਵਰ ਦੀ ਬਹਾਦਰੀ ਦੇ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਪੰਪ ਦੇ ਉੱਤੇ ਅੱਗ ਉਸ ਵੇਲੇ ਲੱਗੀ ਜਦੋਂ ਤੇਲ ਵਾਲੇ ਟੈਂਕਰ ਦੇ ਰਾਹੀਂ ਪੰਪ ਦੇ ਵਿੱਚ ਤੇਲ ਪਾਇਆ ਜਾ ਰਿਹਾ ਸੀ। ਇਸੇ ਦੌਰਾਨ ਅਚਾਨਕ ਟੈਂਕਰ ਵਾਲੀ ਸਾਈਡ ਅੱਗ ਲੱਗ ਗਈ। ਡਰਾਈਵਰ ਬਹਾਦਰੀ ਵਿਖਾਉਂਦਿਆਂ ਟੈਂਕਰ ਨੂੰ ਪੰਪ ਤੋਂ ਦੂਰ ਲੈ ਗਿਆ। ਪੰਪ ਉੱਤੇ ਲੱਗੀ ਅੱਗ ਦੀਆਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਅੱਗ ਕਿੰਨੀ ਭਿਆਨਕ ਸੀ। ਡਰਾਈਵਰ ਜਿੱਥੋਂ ਵੀ ਟੈਂਕਰ ਨੂੰ ਲੈ ਕੇ ਲੰਘਿਆ, ਉੱਥੇ ਪੂਰੀ ਤਰ੍ਹਾਂ ਅੱਗ ਲੱਗ ਚੁੱਕੀ ਸੀ। ਹਾਦਸੇ ਦੇ ਵਿੱਚ ਡਰਾਈਵਰ ਜ਼ਖਮੀ ਹੋਇਆ ਏ। ਘਟਨਾ ਦੀ ਖਬਰ ਮਿਲਦਿਆਂ ਹੀ ਪੁਲਿਸ ਅਤੇ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੇ ਤੇ ਅੱਗ ਉੱਤੇ ਕਾਬੂ ਪਾਇਆ ਗਿਆ। ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਪੰਪ ਦੀ ਕੁਝ ਮਸ਼ੀਨਰੀ ਜ਼ਰੂਰ ਸੜ ਗਈ।
ਗੱਡੀ ਖਾਲੀ ਹੋ ਰਹੀ ਜੀ ਤੇ ਉਹ ਯਕਦਮ ਹੀ ਪਤਾ ਨਹੀਂ ਲੱਗਾ ਜੀ ਅੱਗ ਲੱਗ ਗਈ ਹੈ ਤੇ ਡਰਾਈਵਰ ਨੇ ਤੇ ਬਚਾਅ ਕਰਤਾ, ਜਿਹੜੀ ਗੱਡੀ ਵ- ਕੱਢ- ਭਜਾ ਕੇ ਕੱਢ ਲਈ, ਨਹੀਂ ਤੇ ਨੁਕਸਾਨ ਜ਼ਿਆਦਾ ਹੋ ਜਾਣਾ ਹੈ।
ਅੱਛਾ, ਤੇ ਡਰਾਈਵਰ ਨੂੰ ਵੀ ਸੱਟ ਲੱਗੀ?
ਸੱਜ ਡਰਾਈਵਰ ਦੀ ਲੱਤ ਸੜ ਗਈ ਹੈ।
ਕੀ ਕਾਰਨ ਹੈ?
ਪਤਾ ਨਹੀਂ ਜੀ ਕਿ ਤੇਲ ਦਾ ਕਿਤੇ ਕੋਈ ਟੈਂਪਰੇਚਰ ਕਰਕੇ ਵੀ ਹੋ ਸਕਦਾ ਜਿਹੜੀ ਅੱਗ ਲੱਗ ਗਈ ਹੈ।
ਹੋਰ ਕੋਈ ਨੁਕਸਾਨ Petrol pump ਤੇ ਕਿੰਨਾ
ਪੈਟਰੋਲ ਦਾ ਮਸ਼ੀਨ ਵੀ ਸੜ ਗਈ ਹੈ, ਪਿੱਛੋਂ ਸ਼ੈੱਡ ਵੀ ਸੜ ਗਿਆ ਹੈਗਾ।
ਨੁਕਸਾਨ ਹੋਇਆ?
ਨੁਕਸਾਨ ਜ਼ਿਆਦਾ ਹੋ ਗਿਆ ਵਾ ਜੀ।
ਤਾਜ ਪੈਲੇਸ ਅ, ਤਾਜ Petrol pump ਹੈਗਾ ਬਟਾਲਾ ਰੋਡ ਦੇ ਉੱਤੇ। ਇੱਥੇ ਟਰੱਕ ਰੀਲੋਡ ਕਰ ਰਹੇ ਸੀਗੇ ਉਹਦੇ ਵਿੱਚੋਂ ਆਪਣੇ, ਤੇ ਇਮੀਡੀਏਟਲੀ ਉਹਨੂੰ ਅੱਗ ਲੱਗ ਗਈ ਹੈ। ਜਿਹਦੇ ਡਰਾਈਵਰ ਸੀਗਾ, ਬੜੀ ਬਹਾਦਰੀ ਦੇ ਨਾਲ ਉਹਨੇ ਇਹਨੂੰ ਖਾਲੀ ਥਾਂ ਦੇ ਵਿੱਚ ਉੱਥੇ ਸ਼ਿਫਟ ਕਰਤਾ। ਇਹ ਸਾਰਾ ਮਾਮਲਾ ਅਸੀਂ ਸੀਪੀ ਸਾਹਿਬ ਦੇ ਨੋਟਿਸ ਤੇ ਆਂਦਾ, ਇਹਨਾਂ ਨੂੰ ਰਿਵਾਰਡ ਕਰਵਾ।